ਐਕਟ੍ਰੈਸ ਹਿਨਾ ਖਾਨ ਦੀ ਗੱਲ ਕਰੀਏ ਤਾਂ ਇਸ ਵਕਤ ਉਹ ਜੂਝ ਰਹੀ ਹੈ ਬ੍ਰੈਸਟ ਕੈਂਸਰ ਦੇ ਨਾਲ। ਹਾਲ ਫਿਲਹਾਲ ਹੀ ਉਹਨਾਂ ਨੇ ਇੱਕ ਸ਼ੋਅ ਦੇ ਵਿੱਚ ਸ਼ਿਰਕਤ ਕੀਤੀ, ਜਿੱਥੇ ਕਿ ਉਹਨਾਂ ਨੇ ਆਪਣੀ ਇਸ ਜਰਨੀ ਬਾਰੇ ਗੱਲਬਾਤ ਕੀਤੀ ਤੇ ਬਹੁਤ ਸਾਰੇ ਫੈਨਸ ਨੂੰ ਕੀਤਾ ਇਨਸਪਾਇਰ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਕੈਂਸਰ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਸਭ ਤੋਂ ਪਹਿਲੀ ਚੀਜ਼ ਕੀ ਕੀਤੀ। ਮਸ਼ਹੂਰ ਟੀਵੀ ਅਦਾਕਾਰਾ ਹਿਨਾ ਖਾਨ ਇਨ੍ਹੀਂ ਦਿਨੀਂ ਮੁਸ਼ਕਿਲ ਸਮੇਂ ਵਿੱਚੋਂ ਗੁਜ਼ਰ ਰਹੀ ਹੈ, ਪਰ ਅਦਾਕਾਰਾ ਸਥਿਤੀ ਦੇ ਨਾਲ ਬਹੁਤ ਹੀ ਹਿੰਮਤ ਅਤੇ ਪੋਜ਼ਿਟਿਵ ਵੇ ਦੇ ਨਾਲ ਨਜਿੱਠ ਰਹੀ ਹੈ। ਹਾਲ ਹੀ ਦੇ ਵਿੱਚ ਉਹ ਇੱਕ ਸ਼ੋਅ ਦੇ ਵਿੱਚ ਹਿੱਸਾ ਲੈਂਦੀ ਨਜ਼ਰ ਆਈ। ਸ਼ੋਅ ਦੇ ਕਈ ਪ੍ਰੋਮੋ ਰਿਲੀਜ਼ ਹੋ ਚੁੱਕੇ ਨੇ। ਹਿਨਾ ਖਾਨ ਨੇ ਦੱਸਿਆ ਕਿ ਇਸ ਸ਼ੋਅ ਤੇ ਆਉਣ ਤੋਂ ਪਹਿਲਾਂ ਉਹ ਆਪਣੀ ਕਿ ਉਹ ਆਪਣਾ ਰੇਡੀਏਸ਼ਨ ਸੈਸ਼ਨ ਕਰਵਾ ਚੁੱਕੀ ਹੈ। ਇਸ ਤੋਂ ਇਲਾਵਾ ਹਿਨਾ ਨੇ ਦੱਸਿਆ ਕਿ ਜਦੋਂ ਉਸ ਨੂੰ ਆਪਣੀ ਬਿਮਾਰੀ ਬਾਰੇ ਪਤਾ ਲੱਗਾ ਤਾਂ ਉਸ ਨੇ ਸਥਿਤੀ ਨੂੰ ਕਿਵੇਂ ਸੰਭਾਲਿਆ। ਸ਼ੋਅ ਦਾ ਪ੍ਰੋਮੋ ਰਿਲੀਜ਼ ਹੋ ਗਿਆ ਹੈ। ਇਸ ਵਿੱਚ ਮਾਂ ਗੀਤਾ ਹਿਨਾ ਨੂੰ ਪੁੱਛਦੀ ਹੈ ਕਿ ਤੁਹਾਡੀ ਕਹਾਣੀ ਬਹੁਤ ਹੀ ਇਨਸਪਾਇਰਿੰਗ ਹੈ, ਪਰ ਕੋਈ ਤਾਂ ਮੂਵਮੈਂਟ ਹੋਵੇਗਾ ਜਦੋਂ ਜਿੱਥੇ ਤੁਹਾਨੂੰ ਇਹ ਲੱਗਾ ਹੋਵੇਗਾ ਕਿ ਤੁਹਾਨੂੰ ਇਸ ਬਿਮਾਰੀ ਨੂੰ ਇਸ ਤਰੀਕੇ ਦੇ ਨਾਲ ਠੀਕ ਕਰਨਾ ਹੈ। ਤਾਂ ਹਿਨਾ ਖਾਨ ਨੇ ਦੱਸਿਆ, ਜਿਸ ਰਾਤ ਮੈਨੂੰ ਪਤਾ ਲੱਗਾ, ਮੇਰੇ ਪਾਰਟਨਰ ਘਰ ਆਏ, ਮੇਰੇ ਡਾਕਟਰ ਨੇ ਮੈਨੂੰ ਦੱਸਿਆ ਕਿ ਇਹ ਇੱਕ ਸਮੱਸਿਆ ਹੈ, ਰਿਪੋਰਟ ਪੋਜ਼ਿਟਿਵ ਹੈ। ਸ਼ੋਅ ਦੌਰਾਨ ਇਹ ਸੁਣ ਕੇ ਮਲਾਇਕਾ ਅਰੋੜਾ ਪਰੇਸ਼ਾਨ ਹੋ ਗਈ। ਉਹਨਾਂ ਦੇ ਚਿਹਰੇ ਤੇ ਉਦਾਸੀ ਸਾਫ਼ ਦਿਖਾਈ ਦੇ ਰਹੀ ਸੀ। ਹਿਨਾ ਨੇ ਆਪਣੇ ਆਪ ਨੂੰ ਇਸ ਤਰ੍ਹਾਂ ਸੰਭਾਲਿਆ। ਹਿਨਾ ਨੇ ਅੱਗੇ ਕਿਹਾ, ਦਸ ਮਿੰਟ ਬਾਅਦ ਮੈਂ ਉੱਪਰ ਦੇਖਿਆ ਅਤੇ ਮੈਨੂੰ ਯਾਦ ਆਇਆ ਕਿ ਦਸ ਮਿੰਟ ਪਹਿਲਾਂ ਮੇਰੇ ਭਰਾ ਨੇ ਮੈਨੂੰ ਕਿਹਾ ਸੀ ਕਿ ਅੱਜ ਮੇਰਾ ਦਿਲ ਫਲੂਦਾ ਖਾਣ ਨੂੰ ਕਰ ਰਿਹਾ ਹੈ, ਤਾਂ ਕਿਤੇ ਨਾ ਕਿਤੇ ਮੈਨੂੰ ਇਹ ਅਹਿਸਾਸ ਹੋਇਆ ਕਿ ਘਰ ਕੁਝ ਮਿੱਠਾ ਆਇਆ ਹੈ। ਹਿਨਾ, ਇਹ ਜ਼ਰੂਰ ਚੰਗਾ ਹੀ ਹੋਵੇਗਾ, ਇਸ ਨੂੰ ਪੋਜ਼ਿਟਿਵਲੀ ਲਓ। ਇਸ ਲਈ ਮੈਂ ਉਸ ਨੂੰ ਲਿਆਉਣ ਲਈ ਕਿਹਾ, ਸਭ ਠੀਕ ਹੋ ਜਾਵੇਗਾ। ਫਿਰ ਹਰਸ਼ ਕਹਿੰਦਾ ਹੈ ਕਿ ਹਿਨਾ ਨੇ ਸ਼ੋਅ ਵਿੱਚ ਇੱਕ ਗੀਤ ਗਾਇਆ ਸੀ, ਲੱਗ ਜਾ ਗਲੇ, ਕੀ ਤੁਸੀਂ ਇੱਥੇ ਉਹ ਗੀਤ ਗਾਓਗੇ? ਤਾਂ ਹਿਨਾ ਨੇ ਕਿਹਾ, ਚਲੋ ਮੈਂ ਗਾ ਦਿੰਨੀ ਹਾਂ। ਇਸ ਤੋਂ ਬਾਅਦ ਹਿਨਾ ਨੇ ਗੀਤ ਗਾਇਆ। ਇਸ ਤੋਂ ਬਾਅਦ ਸਾਰੇ ਹਿਨਾ ਲਈ ਖੜੇ ਹੋ ਕੇ ਤਾੜੀਆਂ ਵਜਾਉਂਦੇ ਨਜ਼ਰ ਆਏ। ਵੈਲ, ਹਿਨਾ ਖਾਨ ਆਪਣੀ ਇਸ ਜਰਨੀ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਇੰਸਪਾਇਰ ਕਰਦੀ ਨਜ਼ਰ ਆ ਰਹੀ ਹੈ ਤੇ ਇਸ ਮੁਸ਼ਕਿਲ ਦੌਰ ਦੇ ਵਿੱਚ ਫੈਨਸ ਦੇ ਨਾਲ ਨਾਲ ਸੈਲੈਬਸ ਵੀ ਹਿਨਾ ਖਾਨ ਦੇ ਨਾਲ ਖੜੇ ਨੇ।